ਨਰਿੰਦਰ ਮੋਦੀ ਲਹਿਰ ਹੈ, ਸੱਤਰ ਫੀਸਦੀ ਪੰਜਾਬ ਪਿੰਡਾਂ ਵਿੱਚ ਵਸਦਾ। ਪਰ ਮੈਂ ਸਮਝਣਾ ਕਿ BJP ਦੀ ਲੀਡਰਸ਼ਿਪ, ਕਿਉਂਕਿ ਸਾਡੀ ਪਹਿਲੀ ਜੂਨ ਨੂੰ ਇਲੈਕਸ਼ਨ ਹੈ, ਇਹ ਸਾਰੀ ਇਲੈਕਸ਼ਨ ਨੂੰ ਕਮਿਊਨਲਾਈਜ਼ ਕਰਨ ਦੀ ਕੋਸ਼ਿਸ਼ ਕਰੇ। ਬਟ ਮੈਂ BJP ਦੀ ਲੀਡਰਸ਼ਿਪ ਨੂੰ ਇਹ ਵਾਰਨ ਕਰਨਾ ਚਾਹੁੰਦਾ, ਪੰਜਾਬ ਇਸ ਨਾਜ਼ੁਕ ਦੌਰ ਚੋਂ ਆਲਰੇਡੀ ਗੁਜ਼ਰ ਚੁੱਕਿਆ। ਤਕਰੀਬਨ ਵੀਹ ਸਾਲ ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀਆਂ ਨੇ ਸ਼ਹਾਦਤਾਂ ਦਿੱਤੀਆਂ ਸੀ। ਕਿਰਪਾ ਕਰਕੇ ਪੰਜਾਬ ਦਾ ਮਾਹੌਲ ਵਿਗਾੜੋ ਨਾ। ਸਾਡਾ ਸਾਰੇ ਪੰਜਾਬੀਆਂ ਦਾ ਨਹੁੰ ਤੇ ਮਾਸ ਦਾ ਰਿਸ਼ਤਾ, ਕੋਈ ਕਿਸੇ ਧਰਮ ਨਾਲ ਜਾਂ ਕਿਸੇ ਫਿਰਕੇ ਨਾਲ ਹੋਏ। ਕਿਰਪਾ ਕਰਕੇ ਵੋਟਾਂ ਦਾ ਮਸਲਾ ਹੋਰ ਹੈ, ਤੁਸੀਂ ਆਪਣੇ ਕੰਮ ਤੇ ਵੋਟਾਂ ਮੰਗੋ। ਤੁਸੀਂ ਇਹੋ ਜਿਹਾ ਪ੍ਰਚਾਰ ਨਾ ਕਰੋ ਜਿਹਦੇ ਵਿੱਚ ਭਰਾ ਨਾਲ ਭਰਾ ਵੰਡਿਆ ਜਾਏ। ਤੁਸੀਂ ਵੋਟਾਂ ਲੈ ਕੇ ਦਿੱਲੀ ਚਲੇ ਜਾਣਾ ਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਪੇਚਾ ਪਾ ਕੇ ਚਲੇ ਜਾਣਾ ਜਿਹੜਾ ਸਾਨੂੰ ਫੇਰ ਲੰਬਾ ਟਾਈਮ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਪੰਜਾਬ ਨੂੰ ਫੇਰ ਐਤਕੀ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜੇ ਹਾਲਾਤ ਵਿਗੜਦੇ ਨੇ, ਉਹਨਾਂ ਨੂੰ ਠੀਕ ਕਰਨ 'ਚ ਬਹੁਤ ਜ਼ਿਆਦਾ ਵਕਤ ਲੱਗਣਾ। ਤੋ ਇਸ ਗੱਲ ਕਾਰਨ ਮਾਹੌਲ ਐਂਟੀ ਮੋਦੀ ਹੈ। ਕੱਲੀ ਇੱਕ ਕਾਂਗਰਸ ਹੀ ਇਹੋ ਜਿਹੀ ਜਮਾਤ ਹੈ ਜਿਹੜੇ ਹਰ ਫਿਰਕੇ ਨੂੰ ਤੇ ਪੰਜਾਬ ਨੂੰ ਸ਼ਾਂਤ ਰੱਖ ਸਕਦੀ। ਪਹਿਲੇ ਵੀ ਤੁਹਾਨੂੰ ਪਤਾ, ਵਿਕਲਪ ਦੇ ਵਿੱਚ ਤਿੰਨ ਪਾਰਟੀਆਂ ਨੇ BJP ਦੇ ਵਿਕਲਪ 'ਚ, ਕਾਂਗਰਸ ਹੈ, ਆਪ ਹੈ ਤੇ ਅਕਾਲੀ ਦਲ। Akali Dal is B team of the B J P. ਸਾਰਿਆਂ ਨੂੰ ਪਤਾ ਹੈ, ਇਹਨਾਂ ਦਾ ਫੈਸਲਾ ਹੁੰਦੇ ਹੁੰਦੇ ਟਲ ਗਿਆ। ਕਿਸਾਨਾਂ ਦੇ ਮੂਵਮੈਂਟ ਕਾਰਨ ਅਕਾਲੀ ਦਲ ਤੇ ਭਾਜਪਾ ਦਾ ਆਪਸ ਸੁਮੇਲ ਨਹੀਂ ਹੋ ਸਕਿਆ। ਆਪ ਦੀ ਲੀਡਰਸ਼ਿਪ ਤੁਸੀਂ ਵੇਖੀ ਹੈ, ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ ਤੇ ਉद्धਵ ਠਾਕਰੇ ਜੀ ਨੇ ਪਟਨੇ ਦੀ ਰੈਲੀ ਵਿੱਚ ਇਹ ਗੱਲ ਕਹੀ ਹੈ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ ਤੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ। ਤੇ ਜੇ ਕੇਜਰੀਵਾਲ ਸਾਹਿਬ ਸਿੱਧੇ ਤੌਰ ਕਹਿ ਰਹੇ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਉਣਾ, ਮੇਰੀ ਅਪੀਲ ਸਮੁੱਚੇ ਪੰਜਾਬੀਆਂ ਨੂੰ ਹੈ, ਸਿੱਧੀ ਵੋਟ ਕਾਂਗਰਸ ਦੇ ਕੈਂਡੀਡੇਟਾਂ ਨੂੰ ਪਾਓ, ਆਪ ਦੇ ਕੈਂਡੀਡੇਟਾਂ ਨੂੰ ਵੋਟ ਪਾ ਕੇ ਜ਼ਾਇਆ ਨਾ ਕਰੋ। ਅਗਲੀ ਗੱਲ ਮੇਰੀ ਇੱਕ ਹੋਰ ਸੁਣੋ, ਪੰਜ ਕੈਂਡੀਡੇਟ ਤੇਰਾਂ ਵਿੱਚੋਂ ਇਹਨਾਂ ਮਿਨਿਸਟਰ ਲਿਆਂਦੇ ਨੇ ਭਗਵੰਤ ਮਾਨ ਜੀ ਨੇ, ਤੇ ਜਿੰਨੇ ਮਿਨਿਸਟਰ ਨੇ ਮੇਰੇ ਕੋਲ ਖਬਰ ਹੈ ਕੋਈ ਵੀ ਆਪ ਜਿੱਤਣਾ ਨਹੀਂ ਚਾਹੁੰਦਾ, ਕੋਈ ਵੀ ਇਲੈਕਸ਼ਨ ਜਿੱਤਣਾ ਨਹੀਂ ਚਾਹੁੰਦਾ। ਚੋਰ ਨਾਲੋਂ ਪੰਡ ਕਾਹਲੀ ਹੈ। ਜਿੰਨੇ ਮਿਨਿਸਟਰ ਨੇ, ਕੈਂਡੀਡੇਟ ਨੇ, ਉਹ ਤੇ ਲੱਤਾਂ ਖਿੱਚਦੇ ਨੇ ਕਿ ਸਾਡਾ ਮਾਂਜਾ ਲਹਿ ਜੇ, ਅਸੀਂ ਹਾਰ ਜਾਈਏ, ਸੋ that ਅਸੀਂ ਮੰਤਰੀ ਰਹਿ ਜਾਈਏ। ਮੰਤਰੀ ਬਣਨ 'ਚ ਉਹਨਾਂ ਨੂੰ ਫਾਇਦਾ। ਦਿੱਲੀ ਵਿੱਚ ਜਾ ਕੇ ਉਹ ਨਾ ਤੇ ਉਹਨਾਂ ਕੋਈ ਐਕਸਪੀਰੀਅੰਸ ਹੈ, ਨਾ ਉਹਨਾਂ ਕੋਈ ਐਜੂਕੇਸ਼ਨ ਹੈ, ਨਾ ਕੋਈ ਕੰਟਰੀਬਿਊਟ ਕਰ ਸਕਦੇ। ਸੋ ਜਦੋਂ ਕੈਂਡੀਡੇਟ ਖੁਦ ਹੀ ਲੱਤਾਂ ਖਿੱਚੀ ਜਾਂਦਾ ਤੇ ਇਹਨਾਂ ਦਾ ਬਣਨਾ ਕੀ ਹੈ? ਸੋ ਮੈਂ ਤਾਂ ਇੱਕੋ ਹੀ ਅਪੀਲ ਕਰਨੀ ਪੰਜਾਬੀਆਂ ਨੂੰ ਸਿਆਣਪ ਦੇ ਨਾਲ, ਵਿਸ਼ੇਸ਼ ਤੌਰ ਤਰਨ ਤਾਰਨ ਵਾਲਿਆਂ ਨੂੰ, ਕਿ ਦਿਲ ਤੋਂ ਫੈਸਲਾ ਨਾ ਜੇ ਲਿਓ, ਦਿਮਾਗ ਤੋਂ ਫੈਸਲਾ ਲਿਓ। ਮੱਤ ਦਾ ਦਾਨ ਜਿਹੜਾ, ਮੱਤ ਦਾ ਇਸਤੇਮਾਲ ਕਰਕੇ ਉਹ ਫੈਸਲਾ ਲਿਓ ਜਿਹਦੇ ਵਿੱਚ ਪੰਜਾਬ ਸ਼ਾਂਤ ਰਹਿ ਸਕੇ।
ਇੱਕ ਪਾਸੇ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ ਨੇ, ਪਰ ਕੱਲ ਕੇਜਰੀਵਾਲ ਪਹੁੰਚੇ, ਜਿਹੜਾ ਰੋਡ ਸ਼ੋਅ ਫਲਾਪ ਰਿਹਾ ਪੂਰੀ ਤਰ੍ਹਾਂ।
ਵੇਖੋ ਜੀ, ਇਹਨਾਂ ਦਾ ਹਰ ਸ਼ੋਅ ਫਲਾਪ ਹੀ ਰਹਿਣਾ। ਜਿਸ ਵੇਖੋ ਸਾਡੀ ਬਦਕਿਸਮਤੀ ਪੰਜਾਬ ਦੀ, ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ, ਮੈਜੋਰਟੀ ਸਿੱਖ ਸੂਬਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜੇ ਆਦੇਸ਼ ਨੇ ਕਿ ਹਰ ਸਿੱਖ ਜਿਹੜਾ ਉਹਨੇ ਆਪਣੇ ਨਾਂ ਵਿੱਚ ਸਿੰਘ ਜ਼ਰੂਰ ਲਾਣਾ ਹੁੰਦਾ, ਹਰ ਔਰਤ ਦੇ ਨਾਂ ਦੇ ਪਿੱਛੇ ਕੌਰ ਲੱਗਣਾ ਹੁੰਦਾ। ਇਹ ਇਕੱਲਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹਦੇ ਨਾਂ ਵਿੱਚ ਸਿੰਘ ਹੈ ਨਹੀਂ, ਉਹ ਆਪਣੇ ਆਪ ਨੂੰ ਭਗਵੰਤ ਮਾਨ ਦੱਸਦਾ। ਤੇ ਇੱਕੋ ਮੁੱਖ ਮੰਤਰੀ ਹੈ ਪਿਛਲੇ ਪਚੱਤਰ ਸਾਲਾਂ 'ਚ ਜਿਹਦੀ ਦਸਤਾਰ ਥੱਲੇ ਜਿਹਦੀ ਦਸਤਾਰ ਥੱਲੇ ਕੇਸ ਹੈ ਨਹੀਂ, ਨਾਂ ਵਿੱਚ ਸਿੰਘ ਹੈ ਨਹੀਂ, ਦਸਤਾਰ ਥੱਲੇ ਕੇਸ ਹੈ ਨਹੀਂ। ਕੀ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਸੁਰੱਖਿਅਤ ਰੱਖ ਸਕਦਾ? ਤੇ ਤੁਸੀਂ ਪਿਛਲੇ ਰੋਡ ਸ਼ੋਅ 'ਚ ਵੇਖਿਆ, ਚੰਦ ਦਿਨ ਪਹਿਲੇ ਗਰਮੀ ਜ਼ਿਆਦਾ ਹੋ ਗਈ, ਇੰਜਣ ਗਰਮ ਹੋ ਗਿਆ। ਸ਼ਾਮ ਦੀ ਦਵਾਈ ਪੀਣ ਤੋਂ ਬਾਅਦ ਇੰਜਣ ਗਰਮ ਹੋ ਗਿਆ। ਪਹਿਲੇ ਪਾਣੀ ਦੀ ਬੋਤਲ ਪਾਣੀ ਪੀਤਾ, ਫਿਰ ਮੂੰਹ ਧੋਤਾ, ਫਿਰ ਜਿਹੜਾ ਬਕਾਇਆ ਪਾਣੀ ਰਹਿ ਗਿਆ ਸੀ ਉਹ ਦਸਤਾਰ ਦੇ ਵਿੱਚ ਪਾ ਲਿਆ। ਜਿਸ ਆਦਮੀ ਨੂੰ ਦਸਤਾਰ ਦੀ ਅਹਿਮੀਅਤ ਨਹੀਂ ਪਤਾ, ਇਹਦੀਆਂ ਕੁਰਬਾਨੀਆਂ ਨਹੀਂ ਪਤਾ, ਇਹਦੇ ਇਹਦੇ ਇਸ ਦਾ ਸਿੰਬਲ ਕੀ ਹੈ, ਸਾਰੀ ਦੁਨੀਆ 'ਚ ਕਿੰਨਾ ਇੱਜ਼ਤ ਤੇ ਮਾਣ ਹੈ। ਜੇ ਜਿਹੜਾ ਚੀਫ ਮਿਨਿਸਟਰ ਹੁੰਦਾ, ਆਈਕਨ ਹੁੰਦਾ ਆਫ ਅ ਸਟੇਟ, ਜੇ ਆਈਕਨ ਇਹੋ ਜਿਹਾ ਕੰਮ ਕਰੇਗਾ ਤੇ ਤੁਸੀਂ ਦੱਸੋ ਨੌਜਵਾਨ ਬੱਚਿਆਂ ਨੂੰ ਅਸੀਂ ਕਿਸ ਕਿਸਮ ਦਾ ਮੈਸੇਜ ਦਾਂ?
ਬਾਜਵਾ ਸਾਹਿਬ, ਲਾਲੀ ਢੱਲਾ ਦੇ ਆਉਣ ਨਾਲ ਕਿੰਨੀ
ਇੰਡੀਪੈਂਡੈਂਟ ਖੜੇ ਸੀ, ਅਠਾਰਾਂ ਹਜ਼ਾਰ ਵੋਟ ਤੇ ਉਦੋਂ ਲੈ ਗਏ ਸੀ। ਤੁਸੀਂ ਆਪਣੇ ਆਪ ਹੀ ਵੇਖੋ, ਇੱਕ ਮਜ਼ਬੂਤ ਸਾਥੀ ਨੇ ਸਾਡੇ ਆਏ ਨੇ। ਇਹਦੇ ਨਾਲ ਨਿਰਾ ਤਰਨਤਾਰਨ 'ਚ ਨਹੀਂ, ਬਾਕੀ ਸਾਰੇ ਬਹੁਤ ਕਨਸਟੀਟੂਐਂਸੀਆਂ 'ਚ ਇਹਨਾਂ ਦੀ ਰਿਸ਼ਤੇਦਾਰੀ ਹੈ, ਸੱਜਣ ਬੇਲੀ, ਤਗੜੇ ਪਰਿਵਾਰ ਨੇ, ਮਾਝੇ ਦੇ ਜਿਹੜੇ ਨੋਨ ਪਰਿਵਾਰ ਨੇ ਪੁਰਾਣੇ, ਤੋਂ ਇਹਨਾਂ ਦੇ ਆਉਣ ਨਾਲ ਜ਼ਬਰਦਸਤ ਤਾਕਤ ਸਾਨੂੰ ਮਿਲੀ।
ਇੱਕ ਅੰਮ੍ਰਿਤਪਾਲ ਦੀ ਲਹਿਰ ਜੀ ਚੱਲੀ ਇਸ ਹਲਕੇ ਦੇ ਵਿੱਚ, ਉਹਦੇ ਬਾਰੇ ਸਭ ਕੁਝ।
ਦੇਖੋ, ਬੇਨਤੀ ਮੇਰੀ ਸੁਣੋ, ਇਹ ਚੀਜ਼ਾਂ ਜਿਹੜੀਆਂ ਨੇ ਇਹ ਚਾਰ ਤਰੀਕ ਨੂੰ ਹਰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਏ। ਮੈਂ ਕਿਸੇ ਨੂੰ ਚੰਗਾ ਮਾੜਾ ਕੈਂਡੀਡੇਟ ਨੂੰ ਨਹੀਂ ਕਹਿਣਾ ਚਾਹੁੰਦਾ। ਮੈਂ ਤੇ ਇੱਕੋ ਮੈਸੇਜ ਤਰਨਤਾਰਨ ਦੇ ਸਾਥੀਆਂ ਨੂੰ ਦੇਣਾ ਚਾਹੁੰਦਾ, ਐਤਕੀ ਫੈਸਲਾ ਦਿਲ ਤੋਂ ਨਾ ਲਿਓ, ਦਿਮਾਗ ਤੋਂ ਲਿਓ।